ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਪਹਿਲਾਂ ਤੇ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦੇ ਹਾਂ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਕਿ ਅਸੀਂ ਜਿਹੜੇ ਪਾਰਟੀ ਤੋਂ ਥੋੜ੍ਹੇ ਟੁੱਟੇ ਹਾਂ, ਮਹਾਰਾਜ ਨੇ ਕਿਰਪਾ ਕੀਤੀ ਇਹੋ ਜਿਹੀ ਵੀ ਜਥੇਦਾਰ ਸੁੱਚਾ ਸਿੰਘ ਲੰਗਾਹ ਸਾਹਿਬ ਜੀ ਨੂੰ, ਜੋ ਜ਼ਿਲ੍ਹਾ ਗੁਰਦਾਸਪੁਰ ਦਾ ਪਹਿਲਾਂ ਵੀ ਜਥੇਦਾਰ ਰਹੇ ਆ 30-35 ਸਾਲ, ਤੇ ਹੁਣ ਵੀ ਮਹਾਰਾਜ ਨੇ ਕਿਰਪਾ ਕੀਤੀ ਆ, ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਜਥੇ ਦੇ ਜ਼ਿਲ੍ਹਾ ਪ੍ਰਧਾਨ ਬਣੇ ਹਨ। ਕੁਝ ਵਿੱਚ ਮੁਸ਼ਕਲਾਂ ਆ ਗਈਆਂ, ਉਹਦਾ ਕਰਕੇ ਸਾਨੂੰ ਥੋੜ੍ਹਾ ਜਿਹਾ ਵਰਕਰਾਂ ਨੂੰ ਵੀ ਮਹਿਸੂਸ ਹੋਇਆ, ਪਰ ਹੁਣ ਇਹੋ ਜਿਹੀ ਮਹਾਰਾਜ ਨੇ ਕਿਰਪਾ ਕਰਨੀ ਆ ਕਿ ਜੋ ਜ਼ਿਲ੍ਹੇ ਦੇ ਜਿੰਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਹਨ ਤੇ ਨਾਲ ਜਿੰਨੇ ਵੀ ਪਾਰਟੀ ਦੇ ਵਰਕਰ ਹਨ, ਉਹਨਾਂ ਨੂੰ ਇੱਕ ਮੁੱਠ ਹੋ ਕੇ ਜਥੇਦਾਰ ਸਾਹਿਬ ਉਹਨਾਂ ਨੂੰ ਸਾਰੇ ਹੀ ਹੱਥ ਕੰਡੇ ਵਰਤਣੇ ਆਉਂਦੇ ਆ ਤੇ ਜਥੇਦਾਰ ਹੁਣਾਂ ਨੇ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਲੀਹ ਤੇ ਲੈ ਕੇ ਆਉਣਾ ਵਾ। ਅਸੀਂ ਧੰਨਵਾਦ ਕਰਦੇ ਆ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਦਾ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਸਮੁੱਚੀ ਅਕਾਲੀ ਦਲ ਦਾ ਅਸੀਂ ਫੇਰ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ 2027 ਦੀ ਇਲੈਕਸ਼ਨ ਦੇ ਵਿੱਚ ਇੱਕ ਮੁੱਠ ਹੋ ਕੇ ਅਸੀਂ ਆਉਣ ਵਾਲੀ 27 ਦੀ ਇਲੈਕਸ਼ਨ ਜਿਹੜੀ ਆ, ਉਹ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਦੀ ਝੋਲੀ 'ਚ ਪਾਉਣੀ ਹੈ। ਇਹਨਾਂ ਗਾੜੀ ਸੁਖਬੀਰ ਸਿੰਘ ਹੁਣਾਂ ਨੂੰ ਪ੍ਰਧਾਨ ਬਣਾਉਣਾ, ਨਾਲ ਮੁੱਖ ਮੰਤਰੀ ਵੀ ਆਉਣ ਵਾਲਾ ਸਰਦਾਰ ਸੁਖਬੀਰ ਸਿੰਘ ਬਾਦਲ 27 ਦੇ ਵਿੱਚ ਬਣਨਾ। ਮੈਂ ਇਹਨਾਂ ਲਫ਼ਜ਼ਾਂ ਨਾਲ ਹੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਮੁੱਠ ਹੋ ਕੇ, ਵੇਖੋ, ਅਕਾਲੀ ਦਲ ਨੇ ਕਦੀ ਝੂਠ ਨਹੀਂ ਬੋਲਿਆ। ਜੇ ਕਾਂਗਰਸ ਸਰਕਾਰ ਆਈ ਆ, ਉਹਨੇ ਪਹਿਲਾਂ ਵਾਅਦੇ ਕੀਤੇ ਕਿ ਮੈਂ ਲੋਕਾਂ ਨੂੰ ਨੌਕਰੀਆਂ ਦੇਣੀਆਂ। ਜੇ ਆਪ ਪਾਰਟੀ ਆਈ ਆ, ਇਹਨਾਂ ਕਿਹਾ ਮੈਂ ਬੀਬੀਆਂ ਦੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ। ਪਰ ਬਾਦਲ ਸਾਹਿਬ ਨੇ ਪਹਿਲਾਂ ਹੀ ਕਿਹਾ ਸੀ ਵੀ ਇਹ ਕੰਮ ਹੋ ਨਹੀਂ ਸਕਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਇਹ ਸਾਡੇ ਹਾਈ ਕਮਾਂਡ ਨੇ ਕਰਨੀ ਆ। ਤੇ ਮੈਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਨਾ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਮੋਹਰ ਲੀਹ ਤੇ ਅਕਾਲੀ ਦਲ ਨੂੰ ਲਿਆਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੁਭਾਗਾ ਦਿਨ ਚੜ੍ਹਿਆ, ਤਾਂ ਜੋ ਕੋਈ ਚਿਰਾਂ ਤੋਂ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਨੇ ਬਹੁਤ ਵਧੀਆ 30-35 ਸਾਲ ਸੇਵਾ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਦਾਰ ਰਹੇ ਨੇ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜ਼ਿਲ੍ਹੇ ਨੂੰ ਚਲਾਇਆ ਸੀ, ਕਿਉਂਕਿ ਸਮਾਂ ਵਿੱਚ ਮਾੜਾ ਆਉਣ ਕਾਰਨ ਥੋੜ੍ਹੇ ਜਿਹੇ ਆਪਾਂ ਵਿਸਰ ਗਏ ਹਾਂ। ਹੁਣ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜ਼ਿਲ੍ਹਾ ਜਥੇਦਾਰ ਸੁੱਚਾ ਸਿੰਘ ਸਰਦਾਰ ਜਥੇਦਾਰ ਸਾਹਿਬ ਨੂੰ ਦੇ ਕੇ ਜ਼ਿਲ੍ਹੇ ਦੀ ਨੁਮਾਇੰਦਗੀ ਤੇ ਕਮਾਂਡ ਵੀ ਦਿੱਤੀ ਆ, ਤਾਂ ਜੋ ਆਉਣ ਵਾਲੀ ਜੋ 2027 ਦੀਆਂ ਇਲੈਕਸ਼ਨਾਂ ਨੇ, ਉਹ ਉਹਨਾਂ ਦੀ ਝੋਲੀ ਵਿੱਚ ਸਾਰੀਆਂ ਪਾਈ ਜਾਣਗੀਆਂ। ਸੁਖਬੀਰ ਸਿੰਘ ਬਾਦਲ ਦੇ ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਗੇ। ਤੇ ਧੰਨਵਾਦ ਕਰਦੇ ਹਾਈ ਕਮਾਂਡ ਦਾ ਕਿ ਜਿਹੜੇ ਜਿਹੜੇ ਵੀ ਵਰਕਰ ਸਾਹਿਬਾਨ ਸਾਡੇ ਉਹ ਘਰਾਂ 'ਚ ਬੈਠੇ ਸਨ, ਉਹ ਵੀ ਹੁਣ ਤਗੜੇ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਕੋਲ ਕਮਾਂਡ ਖੁੱਸ ਗਈ ਸੀ, ਹੁਣ ਜਥੇਦਾਰ ਸਾਹਿਬ ਆ ਗਏ ਨੇ, ਅਕਾਲੀ ਦਲ ਇੱਕ ਮੁੱਠ ਹੈ। ਤੇ ਇਹਨਾਂ ਨੂੰ, ਲੰਗਾਹ ਸਾਹਿਬ ਨੂੰ ਵੀ ਬੜੇ ਵਧੀਆ ਤਰੀਕੇ ਦੇ ਨਾਲ ਵਰਕਰਾਂ ਨੂੰ ਡੀਲ ਕਰਨਾ ਆਉਂਦਾ, ਵਰਕਰਾਂ ਨਾਲ ਜੋੜਨ ਦਾ ਤਰੀਕਾ ਵਾ। ਐਸਸੀ ਭਾਈਚਾਰਾ ਵੀ ਲੰਗਾਹ ਸਾਹਿਬ ਦੇ ਨਾਲ ਚਟਾਨ ਵਾਂਗ ਖੜਾ ਰਿਹਾ ਵਾ। ਔਖੇ ਦਿਨ ਵੀ, ਸੌਖੇ ਦਿਨ ਵੀ ਹੁਣ ਆ ਗਏ ਹਨ। ਆਪਾਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਆਉਣ ਵਾਲਾ ਜਥੇਦਾਰ ਸਾਡਾ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਆਉਣ ਵਾਲੀ ਸਰਕਾਰ ਵਿੱਚ ਕੈਬਨਿਟ ਮੰਤਰੀ ਦਾ ਚੰਗਾ ਅਹੁਦਾ ਲੈ ਕੇ ਨਿਵਾਜਣਗੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾਈ ਕਮਾਨ ਨੇ ਸਾਡੇ ਜ਼ਿਲ੍ਹੇ ਦੀ ਬਹੁਤ ਵਧੀਆ, ਬਹੁਤ ਹੀ ਮਾਣ ਤੇ ਸਤਿਕਾਰ ਜਥੇਦਾਰ ਸਰਦਾਰ ਸੁੱਚਾ ਸਿੰਘ ਲੰਗਾਹ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਜੋ ਪਹਿਲਾਂ ਵੀ 1987 ਦੇ ਵਿੱਚ ਸਾਡੇ ਜ਼ਿਲ੍ਹੇ ਤੋਂ ਪ੍ਰਧਾਨ ਬਣਾਇਆ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੀ ਨੇ, ਤੇ 35 ਸਾਲ ਪ੍ਰਧਾਨ ਰਹੇ। ਹੋਰ ਸਾਡੇ ਤਕਰੀਬਨ ਪਠਾਨਕੋਟ, ਗੁਰਦਾਸਪੁਰ ਦੇ ਵਿੱਚੋਂ 11 ਸੀਟਾਂ ਜਿੱਤ ਕੇ ਤੇ ਸਾਡੇ ਮਾਝੇ ਦੇ ਵਿੱਚੋਂ ਪਹਿਲੇ ਨੰਬਰ ਤੇ ਵਿਧਾਨ ਸਭਾ ਦੇ ਵਿੱਚ ਸਾਡੇ ਇਸ ਐਮਐਲਏ ਸਾਹਿਬ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਜਦੋਂ ਦਾ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਜੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਗਿਆ ਤੇ ਪਾਰਟੀ ਦਿਨੋਂ ਦਿਨ ਹੀ ਕਮਜ਼ੋਰ ਹੁੰਦੀ ਗਈ। ਜਿਹੜੇ ਬਜ਼ੁਰਗ ਵਰਕਰ ਸੀ, ਉਹ ਘਰਾਂ ਦੇ ਵਿੱਚ ਬੈਠ ਗਏ। ਅੱਜ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਜੀ ਨੂੰ ਪਾਰਟੀ ਨੇ ਦੁਬਾਰਾ ਮੌਕਾ ਦਿੱਤਾ ਆਪਣਾ ਕੋਰ ਕਮੇਟੀ ਮੈਂਬਰ ਬਣਨ ਦਾ, ਜ਼ਿਲ੍ਹਾ ਪ੍ਰਧਾਨ ਬਣਨ ਦਾ। ਤੇ ਜਿਹੜੇ ਅੱਜ ਸਾਡੇ ਬਜ਼ੁਰਗ ਵਰਕਰ ਨੇ, ਸੀਨੀਅਰ, ਘਰਾਂ ਦੇ ਵਿੱਚ ਬੈਠੇ ਹੋਏ ਨੇ, ਹੋਰ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਇਹੋ ਜਿਹੇ ਇੱਕ ਲੀਡਰ ਨੇ ਕਿ ਜਰਾ ਘਰਾਂ ਦੇ ਪਤਾਲ ਦੇ ਵਿੱਚੋਂ ਕਿਤੇ ਅਕਾਲੀ ਦਲ ਉਹ ਕਿਤੇ ਬੈਠਾ ਹੋਇਆ, ਉਹ ਕੱਢ ਲਿਆਉਂਦਾ। ਅਸੀਂ ਹਾਈ ਕਮਾਨ ਨੂੰ ਇੰਨਾ ਵਿਸ਼ਵਾਸ ਦਿਵਾਉਂਦੇ ਹਾਂ ਹੁਣ, ਵਿਸ਼ਵਾਸ ਨਹੀਂ, ਸਾਨੂੰ ਇੰਨਾ ਯਕੀਨ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚੋਂ ਤੇ ਪਠਾਨਕੋਟ ਦੇ ਵਿੱਚੋਂ ਤਕਰੀਬਨ 10 ਸੀਟਾਂ ਨੇ ਤੇ 10 ਦੀਆਂ 10 ਹੀ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਤੇ ਪਾਰਟੀ ਨੂੰ ਮਜ਼ਬੂਤ ਕਰੇਗਾ ਜਥੇਦਾਰ ਸੁੱਚਾ ਸਿੰਘ ਲੰਗਾਹ ਸਾਹਿਬ ਔਰ ਪੂਰੀ ਨਾਲ ਉਹਦੇ ਕਰੀਬ ਆਪਣਾ ਗੁਰਦਾਸਪੁਰ ਦੀ ਬਾਡੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।